3 ਤਰੀਕ ਨੂੰ ਸੰਗਤਾਂ ਨੂੰ ਬਾਹਰ ਨਹੀਂ ਜਾਣ ਦਿੱਤਾ ਗਿਆ। 4 ਤਰੀਕ ਨੂੰ ਸਵੇਰੇ 4:30 ਵਜੇ ਦੇ ਕਰੀਬ ਜੋ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੇ ਤੋਪਾਂ ਦੇ ਨਾਲ ਫਾਇਰ ਕੀਤੇ ਗਏ। ਫਿਰ ਸਿੰਘਾਂ ਨੇ ਆਪਣੇ ਜੋ ਰਵਾਇਤ ਹੈ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਸਮੇਂ ਤੋਂ ਚੱਲੀ, ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਸਮੇਂ ਦੀ ਜ਼ਾਲਮਾਂ ਹਕੂਮਤਾਂ ਨੂੰ ਵੀ ਵੰਗਾਰਿਆ, ਉਹਨਾਂ ਦਾ ਮੁਕਾਬਲਾ ਕੀਤਾ। ਉਸੇ ਲੀਹਾਂ ਦੀ ਖਾਲਸਾ ਭਿੰਡਰਾਂ ਵਾਲਿਆਂ ਨੇ ਸਾਰੇ ਸਿੰਘਾਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਸਮਾਂ ਆ ਗਿਆ ਸਿੰਘੋ, ਹੁਣ ਆਰ ਪਾਰ ਦੀ ਆਪਾਂ ਲੜਾਈ ਲੜਨੀ ਇਹਨਾਂ ਨਾਲ। ਸੋ ਉਹਨਾਂ ਫਿਰ ਸਾਰੇ ਸਿੰਘਾਂ ਨੇ ਮਿਲ ਕਰਕੇ ਬੜੀ ਜੁਰਤ ਦੇ ਨਾਲ, ਬੜੀ ਚੜ੍ਹਦੀ ਕਲਾ ਵਿੱਚ ਉਹਨਾਂ ਦਾ ਜਵਾਬ ਦੇਣਾ ਸ਼ੁਰੂ ਕੀਤਾ। 6 ਤਰੀਕ ਨੂੰ ਮਹਾਂਪੁਰਖ ਤਕਰੀਬਨ ਕੋਈ 8:30 ਵਜੇ ਦੇ ਕਰੀਬ ਸਮਾਂ ਸੀਗਾ, ਅਰਦਾਸ ਬੇਨਤੀ ਕਰਕੇ ਪਰਿਕਰਮਾ ਦੇ ਵਿੱਚ ਆ ਕੇ ਆਹਮੋ ਸਾਹਮਣੇ ਲੜਾਈ ਲੜਦੇ ਹੋਏ ਉਹਨਾਂ ਨੇ ਸ਼ਹਾਦਤ ਦਿੱਤੀ, ਜਿਸ ਸ਼ਹਾਦਤ ਨੂੰ ਦਾਸ ਨੇ ਆਪਣੀ ਅੱਖਾਂ ਨਾਲ ਵੇਖਿਆ ਅਤੇ ਉਹ ਸਾਰਾ ਕੁਝ ਵਰਣਨ ਥੋੜ੍ਹੇ ਸਮੇਂ 'ਚ ਕਰਨਾ ਥੋੜ੍ਹਾ ਜਿਹਾ ਔਖਾ ਹੈ। ਸੋ ਮੈਂ ਫਿਰ ਬੇਨਤੀ ਕਰਦਾ ਕਿ ਉਸ ਵੇਲੇ ਤਕਰੀਬਨ ਜੋ ਨਾਲ 80 ਦੇ ਕਰੀਬ, 70 75 ਸਿੰਘ ਦੇ ਕਰੀਬ ਸੀਗੇ, ਜਿਨ੍ਹਾਂ ਵਿੱਚੋਂ 30 35 ਸਿੰਘ ਸ਼ਹੀਦ ਹੋ ਗਏ। 40 ਕੁ ਸਿੰਘ ਅਸੀਂ ਬਾਹਰ ਦੇ ਵਿੱਚ, ਕਿਉਂਕਿ ਹੋਰ ਪਰਿਕਰਮਾ ਵਿੱਚ ਨਹੀਂ ਜੀ ਜਾ ਸਕਦੇ, ਸਾਨੂੰ ਫਿਰ ਵਾਪਸ ਪਿਛਲੇ ਪਾਸੇ ਜਾਣਾ ਪਿਆ। ਤੇ ਉਹਨਾਂ ਸਿੰਘਾਂ ਦੀ ਅਗਵਾਈ ਹੇਠ, ਜਿਨ੍ਹਾਂ ਵਿੱਚ ਭਾਈ ਜਨਰਲ ਲਾਭ ਸਿੰਘ ਜੀ, ਸੁਖਦੇਵ ਸਿੰਘ ਜੀ ਨੂੰ ਕਹਿੰਦੇ ਸੀ, ਭਾਈ ਅਨੋਖ ਸਿੰਘ ਬੋਕੇ, ਭਾਈ ਬਲਵਿੰਦਰ ਸਿੰਘ ਖੋਜਕੀਪੁਰ, ਸਾਰੇ ਸਿੰਘ ਜਿਹੜੇ ਸੀਗੇ ਜ਼ਿੰਮੇਵਾਰ ਵਿਅਕਤੀ ਸੀਗੇ, ਉਹ ਸਾਰੇ ਇਕੱਠੇ ਹੋ ਕੇ ਜਦੋਂ ਉਹਨਾਂ ਦੇ ਹੁਕਮ ਅਨੁਸਾਰ ਅਸੀਂ ਬਾਹਰ ਗਏ।